ਹਾਲੇਲੂਇਆ, ਹਾਲੇਲੂਇਆ। ਭਾਨਾ ਮਰ ਗਿਆ, ਹਾਏ, ਭਾਨਾ ਮਰ ਗਿਆ, ਹਾਏ ਹਾਏ। ਕੁੱਤੀ ਖੱਚ ਭਾਨੇ ਨੂੰ, ਭਾਨੇ ਤੈਨੂੰ ਮੈਸੇਜ ਆ masih ਕੌਮ ਦਾ। ਤੂੰ ਜਿਹੜੀ ਕੱਲ ਜਿਹੜੀ ਹਰਕਤ ਕੀਤੀ ਆ ਮੀਡੀਆ ਦੇ ਵਿੱਚ ਆ ਕੇ ਪਰਸੋਂ, ਜਿਹੜੀ ਤੂੰ ਹਰਕਤ ਕੀਤੀ ਆ, ਇਹ ਹਰਕਤ ਤੇਰੀ ਜਿਹੜੀ ਹੈ ਨਪਾਕ ਹਰਕਤ ਨੂੰ masih ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ, ਕਿਉਂਕਿ masih ਕੌਮ ਕੋਈ ਸੁੱਤੀ ਕੌਮ ਨਹੀਂ ਆ। masih ਕੌਮ ਦਾ ਇਤਿਹਾਸ ਪੜ੍ਹ ਲੈ ਜਾ ਕੇ, ਜਿਹੜਾ ਪੁਰਾਣਾ ਇਤਿਹਾਸ ਜਿਹੜਾ ਆ, masih ਕੌਮ ਸ਼ੇਰਾਂ ਦੀ ਕੌਮ ਆ ਔਰ masih ਕੌਮ ਨੇ ਹਮੇਸ਼ਾ ਹੀ ਆਪਣੇ ਵੈਰੀਆਂ ਦੀਆਂ ਜਿਹੜੀਆਂ ਆ ਉਹਨਾਂ ਨੂੰ ਪੈਰਾਂ ਦੀ ਚੌਂਕੀ ਬਣਾ ਕੇ ਰੱਖਿਆ ਆ। ਲੇਕਿਨ ਸਾਡਾ ਜਿਹੜਾ ਪਵਿੱਤਰ ਗ੍ਰੰਥ ਆ, ਜਿਹੜਾ ਪਵਿੱਤਰ ਬਾਈਬਲ ਆ, ਉਹ ਸਾਨੂੰ ਹੁਣ ਜਿਹੜਾ ਕੀ ਆ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ, ਤਲਵਾਰਾਂ ਦੀ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ। ਇਹ ਕਰਕੇ ਅਸੀਂ ਤੈਨੂੰ ਅਲਟੀਮੇਟਮ ਦਿੰਨੇ ਆ ਔਰ ਪ੍ਰਸ਼ਾਸਨ ਦੇ ਅਗਾੜੀ ਇੱਕ ਮੰਗ ਵੀ ਕਰਦੇ ਆ ਕਿ ਪ੍ਰਸ਼ਾਸਨ ਦੇ ਅਗਾੜੀ ਜਿਹੜੀ ਸਾਡੀ ਮੰਗ ਆ ਕਿ ਇਹਨੇ ਖੱਚ ਬੰਦੇ ਨੇ ਜਿਹੜੀ ਇਹ ਮੰਦੀ ਹਰਕਤ ਕੀ ਮਾੜੀ ਹਰਕਤ ਕੀਤੀ ਆ, ਕਿ ਅਸੀਂ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਆ ਕਿ ਇਸ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ ਔਰ masih ਕੌਮ ਦੇ ਜਿਹੜੇ ਹਲੂੰਦਰੇ ਜਿਹੜੇ ਜਿਹੜੇ ਉਹਨਾਂ ਦੇ ਕਾਲਜੇ ਨੂੰ ਜਿਹੜੀ ਠੰਡ ਪਾਈ ਜਾਏ। ਸਾਰਿਆਂ ਨੂੰ ਜੈ masih.
ਕਿ ਪਿਛਲੇ ਦਿਨਾਂ 'ਚ ਸਾਡੇ ਬਹੁਤ ਹੀ ਆਦਰਯੋਗ ਪਾਸਟਰ ankur narula ਜੀ, ਉਹਨਾਂ ਦੀ ਪਤਨੀ ਸੋਨੀਆ ਜੀ, ਜਿਨ੍ਹਾਂ ਦੇ ਖਿਲਾਫ ਆ ਕੋਈ ਸ਼ਰਾਰਤੀ ਅਨਸਰਾਂ ਨੇ ਪੁਤਲਾ ਬਣਾ ਕੇ ਉੱਥੇ ਉਹਨਾਂ ਨੇ ਉਹਨੂੰ ਫੂਕਿਆ। ਪਰ ਬਹੁਤ ਹੀ ਮੰਦਭਾਗੀ ਗੱਲ ਆ। ਮੈਂ ਦੱਸਣਾ ਚਾਹੁੰਦਾ ਹਾਂ, masih ਕੌਮ ਇੱਕ ਸ਼ਾਂਤੀ ਵਾਲੀ ਕੌਮ ਹੈ, ਪਰ ਜੇ ਇਹਨੂੰ ਸ਼ਾਂਤੀ 'ਚ ਨਾ ਰਹਿਣ ਦਿੱਤਾ ਤੇ ਇਹਨੂੰ ਸੜਕਾਂ ਤੇ ਆਉਣਾ ਆਪਣਾ ਆਉਣਾ ਪਏਗਾ। ਮੈਂ ਦੱਸਣਾ ਚਾਹੁੰਦਾ, ਕਈ ਆ ਲੱਲੂ ਪੰਜੂ ਉੱਠਦੇ ਨੇ, ਇਹ ਕ੍ਰਿਸਚਨਾਂ ਦਾ ਕੀ ਇਤਿਹਾਸ ਹੈ? ਉਹ ਇੱਕ ਲੱਖ ਚੁਤਾਲੀ ਹਜ਼ਾਰ ਇੱਕ ਦਿਨ ਤੋਂ ਲੈ ਕੇ ਦੋ ਦੋ ਸਾਲ ਦੇ ਬੱਚੇ ਕਤਲ ਹੋਏ ਸਨ। ਮੈਂ ਕੁਰਬਾਨੀਆਂ ਗਿਣਾਉਣਾ ਏ, ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ। masih ਕੌਮ ਕੁਰਬਾਨੀਆਂ ਤੇ ਖੜੀ ਹੈ ਕਿ ਜੇ ਕਿਸੇ ਨੇ ਪੁੱਛਣਾ ਹੈ ਤੇ ਸਾਡੇ ਨਾਲ ਟੇਬਲ ਤੇ ਗੱਲ ਕਰੇ, ਦੱਸ ਦਿੰਦੇ ਆ। ਇਸ ਕਰਕੇ ਇਹ ਮਤ ਭੁਲੇਖਾ ਰਹਿਣ ਦਿਓ ਕਿ ਇਤਿਹਾਸ ਜਿਹੜਾ ਕ੍ਰਿਸਚਨ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਏ ਆ। ਇੱਕ ਮਨਹਾਸ ਜਿਹੜਾ ਇਹ ਤੁਰਿਆ ਫਿਰਦਾ Punjab ਬਚਾਓ, ਉਹ ਕ੍ਰਿਸਚਨ ਭਾਈਚਾਰੇ ਨੇ Punjab ਨੂੰ ਕਿਹੜਾ ਬਰਬਾਦ ਕੀਤਾ ਏ? ਅਸੀਂ ਪੁੱਛਦੇ ਆ, ਕ੍ਰਿਸਚਨ ਭਾਈਚਾਰੇ ਨੇ ਬਰਬਾਦ ਕਿਹੜਾ ਕੀਤਾ? ਬਚਾਓ, ਇਹਨਾਂ ਨੇ ਰਾਖੀ ਕੀਤੀ ਹੈ, ਲੋਕਾਂ ਨੂੰ ਬਚਾਇਆ ਏ। ਜਿਹੜੇ ਨਸ਼ੇ ਵਿੱਚ ਲੋਕ ਨੇ, ankur narula ਨੇ ਪ੍ਰਚਾਰ ਕਰਕੇ ਉਹਨਾਂ ਨੂੰ ਬਚਾਇਆ ਏ। ਜਿਹੜੇ ਬਿਮਾਰ ਨੇ, ਸ਼ੈਤਾਨ ਦੇ ਜਕੜੇ ਲੋਕ ਉਹਦੇ ਕੋਲ ਆਏ, ਉੱਥੇ ਆਜ਼ਾਦ ਹੋਏ ਨੇ। ਉਹਨੇ ਕਿਹੜਾ ਕੰਮ ਖਰਾਬ ਕੀਤਾ ਜਿਹੜਾ ਇਹ ਮੋਰਚਾ ਖੋਲ ਕੇ Punjab ਬਚਾਓ ਤੇ ਉਹਦੇ ਖਿਲਾਫ ਬੋਲਦੇ ਆ? ਉਹ ਦੱਸਣਾ ਚਾਹੁੰਦਾ, ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ। ਉਸ ਭਾਨਾ ਕੁੱਤਿਆ, ਸਾਹਮਣੇ ਟੇਬਲ ਤੇ ਬਹਿ ਕੇ ਗੱਲ ਕਰਦੇ ਨੂੰ ਜਵਾਬ ਦਈਏ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਅਸੀਂ ਚਾਹੁੰਦੇ ਆ ਮਾਨਯੋਗ ਸਾਡੇ ਐਸਐਸਪੀ ਬਟਾਲਾ, ਅਸੀਂ ਇੱਥੇ ਪਰਚਾ ਦਰਜ ਕਰਾਉਣਾ ਚਾਹੁੰਦੇ ਆ ਇਹਨਾਂ ਗੁਰਦਾਸਪੁਰ ਦੇ ਵਿੱਚ, ਔਰ ਤਾਂ ਕਿ ਪਰਚਾ ਹੋਵੇ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਗਏ। ਅਸੀਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਆ, ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤਾ ਏ। ਜਿਹੜਾ ਬੰਦਾ ਉੱਠਦਾ ਏ ਉਹਨੂੰ ਨੱਥ ਕਿਉਂ ਨਹੀਂ ਪਾਉਂਦੇ? ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਪਣਾ sikh ਧਰਮ ਦਾ ਸਤਿਕਾਰ ਕਰਦੇ ਹਾਂ, ਮੁਸਲਮਾਨ ਧਰਮ ਦਾ ਸਤਿਕਾਰ ਕਰਦੇ ਹਾਂ, ਔਰ ਸੱਚਮੁੱਚ ਹੀ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਲੋਕ ਤੀਜੇ ਕੁ ਦਿਨ ਕਿਤੇ ਡੱਕਦੇ ਆ, ਇਹ ਮਸੀਹੀ ਕੌਮ ਡੱਕੀ ਨਹੀਂ ਰਹੇਗੀ। ਅਸੀਂ ਪ੍ਰਚਾਰ ਕਰਦੇ ਹਾਂ, ਸੱਚਾਈ ਦਾ ਪ੍ਰਚਾਰ ਕਰਦੇ ਹਾਂ। ਕਲਾਮ 'ਚ ਲਿਖਿਆ, ਸੱਚਾਈ ਨੂੰ ਜਾਣੋਗੇ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਲੋਕ ਸੱਚਾਈ ਚੁਣ ਕੇ, ਸੱਚਾਈ ਨੂੰ ਵੇਖ ਕੇ ਉਹ ਲੋਕ ਆਉਂਦੇ ਆ। ਅਸੀਂ ਕਿਸੇ ਨੂੰ ਸੱਦਣ ਨਹੀਂ ਜਾਂਦੇ। ਇਸ ਕਰਕੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਗੁਰਦਾਸਪੁਰ ਐਸਐਸਪੀ, ਇਹਨਾਂ ਤੇ ਪਰਚਾ ਦਰਜ ਕਰਕੇ ਸਲਾਖਾਂ ਪਿੱਛੇ ਨੂੰ ਆਪਣਾ ਭੇਜਿਆ ਜਾਏ। ਇੰਨਾ ਹੀ ਕਹਿੰਦਾ ਹੋਇਆ ਸਭ ਨੂੰ ਜੈ masih.
ਚਾਹੁੰਦਾ ਕਿ ਜਿਹੜਾ ਭਾਨਾ ਸਿੱਧੂ ਅਖੌਤੀ, ਜੋ ਆਪਣੇ ਆਪ ਨੂੰ ਬਹੁਤ ਸਮਾਜ ਸੇਵੀ ਦੱਸਦਾ ਔਰ ਬਹੁਤ ਵੱਡਾ ਠੱਗ ਆ, ਤੁਸੀਂ ਸਭ ਜਾਣਦੇ ਜੋ ਆਏ ਦਿਨ ਇਹਦੇ ਉੱਤੇ ਠੱਗੀਆਂ ਦੇ ਜਿਹੜੇ ਇਹਨੇ ਕੇਸ, ਚੋਰੀ ਦੇ ਕੇਸ ਕਿੰਨੇ ਆ, ਇਹਨੂੰ ਬੱਕਰੀ ਚੋਰ ਆ। ਸੁਣਨਾ ਚਾਹੁੰਦਾ ਔਰ ਤੂੰ ਸੁਣਨਾ ਚ- ਸਾਡੇ ਕੋਲ ਚਾਹੁੰਦਾ ਜੋ ਕੁਛ। ਅਸੀਂ ਚਾਹੁੰਦੇ ਨਹੀਂ ਸੀ ਕਿ ਅਸੀਂ ਤੇਰਾ ਪਰਦਾਫਾਸ਼ ਕਰੀਏ, ਪਰ ਤੂੰ ਪਾਸਟਰ ਜੀ ਹੁਣਾਂ ਨੂੰ ਪਖੰਡਵਾਦ ਕਹਿ ਰਿਹਾ ਵਾ, ਅਖੌਤੀ ਕਹਿ ਰਿਹਾ, ਔਰ ਡੇਰੇ ਕਹਿ ਰਿਹਾ, ਅਖੌਤੀ ਡੇਰੇ ਕਹਿਣਾ। ਤੂੰ ਆਪਣੀ ਭੈਣ ਦਾ ਖੁਦ ਜਿਹੜਾ ਇੱਕ ਅਖੌਤੀ ਜਿਹੜਾ ਡੇਰੇਵਾਦ ਆ, ਉੱਥੇ ਤੂੰ ਉਹਨਾਂ ਨਾਲ ਸਾਥ ਕੀਤਾ ਹੋਇਆ ਹੈ ਔਰ ਤੂੰ ਸਾਨੂੰ ਖੁਦਾ ਦੇ ਦਾਸ ਨੂੰ ਅਖੌਤੀ ਕਹਿ ਰਿਹਾ। ਤੈਨੂੰ ਹੱਕ ਨਹੀਂ ਹੈਗਾ, ਤੂੰ ਚੋਰ ਠੱਗ ਹੈਗਾ ਔਰ ਤੇਰੇ ਠੱਗੀਆਂ ਦਾ ਜਿਹੜਾ ਕੰਮ ਹੈ ਬਹੁਤ ਸਮਾਂ ਨਹੀਂ ਚੱਲਣਾ। ਅਸੀਂ ਤੇਰੇ ਉੱਤੇ ਜ਼ਰੂਰ ਪਰਚਾ ਕਰਾਵਾਂਗੇ ਔਰ ਤੈਨੂੰ ਅੰਦਰ ਜਿਹੜਾ ਵਾ ਸਲਾਖਾਂ ਦੇ ਪਿੱਛੇ ਸੁੱਟਾਂਗੇ ਸਾਰਿਆਂ ਦੇ।
ਦੇਖੋ, ਜੋ ਵੀ ਸ਼ਬਦ ਭਾਣੇ ਸਿੱਧੂ ਨੇ ਬੋਲੇ ਆ, ਇਹ ਗਲਤ ਬੋਲੇ ਆ ਔਰ ਇਹ ਚਾਹੁੰਦਾ ਵਾ ਵੀ ਕ੍ਰਿਸਚਨ ਕਮਿਊਨਿਟੀ ਜਿਹੜੀ ਦਬਾਈ ਜਾਏ, ਦਬਾਈ ਨਹੀਂ ਜਾਣੀ। ਇਹ ਪ੍ਰਭੂ ਯਿਸੂ masih ਦੇ ਵਿੱਚ ਨਾਮ 'ਚ ਤਾਂ ਉਠਾਈ ਜਾਣੀ ਆ। ਭਾਨਿਆ, ਇਹ ਕੰਮ ਜਿਹੜਾ ਗਲਤ ਕਰਨ ਡਿਆ ਤੂੰ, ਇਹ ਭਾਨਾ ਤੂੰ ਚੋਰ ਆ, ਖੋਤੀ ਦਾ, ਤੂੰ ਸਾਡੇ ਪਾਸਟਰ ਜੀ ਤੇ ਇਲਜ਼ਾਮ ਲਾਨਾ। ਉੱਥੇ ਆ ਕੇ ਗਵਾਹੀਆਂ ਸੁਣੋ, ਉਹ ਮੁਰਦੇ ਜਿੰਦੇ ਹੁੰਦੇ ਨੇ, ਚੱਲ ਲੰਗੜੇ ਚੱਲਦੇ ਨੇ, ਅੰਨੇ ਦੇਖਦੇ ਨੇ, ਕਿੱਡੇ ਕਿੱਡੇ ਪਰਮੇਸ਼ਰ ਦੇ ਨਾਮ ਦੇ ਵਿੱਚ ਚਮਤਕਾਰ ਹੁੰਦੇ ਨੇ। ਉਹ ਖੁਦਾ ਦੇ ਦਾਸਾਂ ਨੂੰ ਇਦਾਂ ਨਾ ਕਹੋ, ਇਹ ਤੁਹਾਨੂੰ ਲਾਹਨਤਾਂ ਪੈਣੀਆਂ। ਇਹ ਪ੍ਰਭੂ ਯਿਸੂ masih ਨੇ ਲਾਹਨਤਾਂ ਪਾਣੀਆਂ ਤੁਹਾਨੂੰ। ਇਸ ਕਰਕੇ ਮੈਂ ਇਹੋ ਗੱਲ ਕਹਿੰਦਾ ਵੀ ਕਮਿਊਨਿਟੀ ਕਦੀ ਨਹੀਂ ਦਬੋਏਗੀ, ਇਹ ਬੁਲੰਦ ਹੋਏਗੀ। ਹਾਲੇਲੂਇਆ।
ਜਾਂਦਾ ਭਾਨਾ ਬੱਕਰੀ ਚੋਰ, ਜਿਹੜਾ ਖੱਚ ਬੰਦਾ, ਜਿਹਨੇ masih ਭਾਵਨਾ, ਜਿਹੜੀ masih ਕੌਮ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ ਹੈ। ਪਾਸਟਰ ankur narula ਜੀ ਤੇ ਸਪਿਰਚੁਅਲ ਮਦਰ, ਅੱਜ ਉਹਨਾਂ ਦੇ ਖਿਲਾਫ ਇਹਨਾਂ ਨੇ ਕੁਝ ਗੰਦੀ ਸ਼ਬਦਾਵਲੀ ਬੋਲੀ ਤੇ ਗੰਦੀਆਂ ਗੱਲਾਂ ਕਹੀਆਂ। ਮੈਂ ਇੱਕ ਗੱਲ ਭਾਨਿਆ ਤੈਨੂੰ ਕਹਿਣੀ ਚਾਹੁੰਦਾ, ਭਾਨਿਆ, ਮੱਝ ਤੁਹਾਡੀ Punjab ਚੋਂ ਮਰ ਗਈ ਆ ਤੇ ਜਿਹੜੀਆਂ ਬਚੀਆਂ ਜੂਆਂ ਨੇ ਨਾ, ਉਹਨਾਂ ਨੂੰ ਛਿੱਤਰਾਂ ਦੇ ਨਾਲ ਅਸੀਂ ਮਾਰ ਦਿਆਂਗੇ। ਭਾਨਿਆ, ਆ ਜਿੰਨਾ masih ਸਮਾਜ ਆ, ਤੁਹਾਡੀਆਂ ਕਰਤੂਤਾਂ ਜੇ ਅਸੀਂ ਗਿਣਾਉਣ ਤੇ ਆ ਗਏ, ਬੱਕਰੀ ਚੋਰਾ, ਤੇਰੇ ਬਾਰੇ ਸਾਰੇ Punjab ਨੂੰ ਪਤਾ ਤੂੰ ਕੀ ਕਰਨਾ ਹੈ। ਕਦੀ ਤੂੰ ਕਿਸੇ ਨੂੰ ਡਰਾ ਲਿਆ, ਕਦੀ ਧਮਕਾ ਲਿਆ। masih ਕੌਮ ਡਰਨ ਵਾਲੀ ਕੌਮ ਨਹੀਂ ਗੀ। ਅੱਜ ਤੇਰਾ ਪੁਤਲਾ ਸਾੜਿਆ ਹੈ masih ਕੌਮ ਨੇ। ਮੈਂ ਇਹਨਾਂ ਯੋਧਿਆਂ ਸੂਰਬੀਰਾਂ ਨੂੰ ਇੱਕ ਗੱਲ ਕਹਿਣਾ ਕਿ ਆਪਣੇ ਆਪ ਨੂੰ ਅਸੀਂ ਮਜ਼ਬੂਤ ਕਰੀਏ, ਇਹਨਾਂ ਦਾ ਮੂੰਹ ਆਉਣ ਵਾਲੇ ਪੰਜਾਂ ਸਾਲਾਂ 'ਚ ਹੋਰ ਬੰਦ ਹੋ ਜਾਣਾ। ਆਪਾਂ ਭਾਨਿਆ ਤੇਰਾ ਪੁਤਲਾ ਸਾੜ ਕੇ ਦਿਲ ਨੂੰ ਤਸੱਲੀ ਨਹੀਂ ਮਹਿਸੂਸ ਕਰਦੇ, ਪਰ ਤੇਰੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੰ ਬੰਦਾ ਨਾ ਬਣਿਆ ਤੇ ਤੈਨੂੰ ਸਰੇਆਮ ਅੱਗ ਲਾਵਾਂਗੇ। ਮੈਂ masih ਕੌਮ ਨੂੰ ਕਹਿਣਾ ਕਿ ਜਿੰਨੇ ਮੇਰੇ ਭਰਾ ਇੱਥੇ ਆਏ ਨੇ, ਸੋ ਇਹਨਾਂ ਨੂੰ ਬੇਨਤੀ ਆ ਕਿ ਇਸ ਭਾਨੇ ਨੂੰ ਲੱਖ ਲੱਖ ਦੀ ਲਾਹਨਤ ਪਾਓ, ਕਿਉਂਕਿ ਇਹਦਾ ਮਾਂ ਪਿਓ ਤੇ ਜਨਮ ਦਿਨ ਤੇ ਖੁਸ਼ੀਆਂ ਮਨਾਉਂਦਾ ਹੋਊਗਾ, ਪਰ ਇਹਦੇ ਮਾਂ ਪਿਓ ਨੂੰ ਅੱਜ ਪਤਾ ਲੱਗੇ ਵੀ ਅਸੀਂ ਪੁੱਤ ਨਹੀਂ ਜੰਮਿਆ, ਇੱਕ ਕੁੱਤਾ ਜੰਮਿਆ, ਜਿਹੜਾ ਕੁੱਤਾ ਇਹਦੇ ਕੁੱਤੇ ਦੇ ਕੁੱਤੇ ਦੇ ਗਲ 'ਚ ਪਰਨਾ ਪਾ ਕੇ ਇਹਨੂੰ ਘੁਮਾਉਣਾ। ਸੋ ਮੇਰੀ ਬੇਨਤੀ ਆ ਵੀਰੋ, ਇਹ ਭਾਨੇ ਨੂੰ ਇੱਕ ਗੱਲ ਫੇਰ ਮੈਂ ਕਹਿ ਦਿਆਂ ਕਿ ਭਾਨਿਆ, ਮਸੀਹ ਕੌਮ ਤੈਨੂੰ ਲਾਹਨਤਾਂ ਪਾ ਰਹੀ ਹੈ, ਲੱਖ ਲੱਖ ਦੀਆਂ ਲਾਹਨਤਾਂ ਪਾਉਂਦੀ ਹੈ। ਸੋ ਪ੍ਰਧਾਨ ਜੀ, ਤੁਸੀਂ ਵੀ ਇਸ ਭਾਨੇ ਨੂੰ, ਕੁੱਤੇ ਨੂੰ ਚੰਗੀ ਤਰ੍ਹਾਂ ਨੱਥ ਪਾ ਦਿਓ।
Hallelujah, hallelujah, hallelujah. Ankur Narula ministry ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਹਾਂ ਉਸ ਕੁੱਤੇ ਇਨਸਾਨ ਨੂੰ, ਭਾਨੇ ਸਿੱਧੂ ਨੂੰ, ਆਪਣੇ ਮੈਂ ਤਾਂ ਸਿੱਧੂ ਨੂੰ ਕਹਿੰਦਾ, ਭਾਨੇ ਕੁੱਤੇ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹਦੇ ਬਾਰੇ ਤੂੰ ਇਹਦਾ ਪੁਤਲੇ ਸਾੜ ਕੇ ਗਿਆ ਏ, ਉਹ ਵਰਲਡ ਦੇ ਫੇਮਸ, ਉਹ ਤੂੰ ਕੁੱਤਿਆ ਲੋਕਾਂ ਕੋਲ ਕਮਿਸ਼ਨਾਂ ਲੈ ਕੇ ਆਪਣੀ ਫੇਮਸ ਭਾਲਦਾ ਹਾਂ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਭਾਈਚਾਰਾ ਤੇਰੇ ਕੋਲ ਦੱਬਣ ਵਾਲਾ ਨਹੀਂ ਹੈਗਾ। ਮਸੀਹ ਕੌਮ ਤੁਹਾਡੇ ਗੂਠ ਦੇ ਕੇ ਤੇਰੇ ਸਾਹ ਲਵੇਗੀ। ਜਿੱਦਾਂ ਤੁਸੀਂ ਵੇਖਿਆ ਹੀ ਆ ਪਿਛਲੇ ਦਿਨਾਂ ਵਿੱਚ, ਨਾ ਕੰਬੀ ਆ ਮਸੀਹ ਕੌਮ, ਨਾ ਡਿੱਗੀ ਆ, ਇਹ ਹਮੇਸ਼ਾ ਉੱਚੇ ਹੋ ਕੇ ਰਹੀ ਆ। ਮੈਂ ਦੱਸਣਾ ਚਾਹੁੰਦਾ, ਇੱਕ ਦਾੜੀ ਵਾਲਾ ਬਾਂਦਰ ਜਿਹਾ, ਜਿਹਨੂੰ ਮਨਹਾਸ ਕਹਿੰਦੇ ਨੇ, ਉਹ ਨਾ ਘਰ ਦਾ ਨਾ ਉਹਨੂੰ ਘਰੋਂ ਰੋਟੀ ਵੀ ਨਹੀਂ ਮਿਲਦੀ, ਉਹਨੂੰ ਘਰੋਂ ਰੋਟੀ ਵੀ ਨਹੀਂ ਮਿਲਦੀ, ਉਹ ਦਰ ਦਰ ਤੇ ਧੱਕੇ ਖਾ ਕੇ ਰੋਟੀਆਂ ਖਾਂਦਾ। ਉਹ ਕੁੱਤੇ ਨੂੰ ਵੀ ਦੱਸਣਾ ਚਾਹੁੰਦੇ ਆ, ਮਨਹਾਸ ਨੂੰ, ਤੇਰਾ ਹੁਣ ਬਚਾਅ ਨਹੀਂ ਹੈਗਾ। ਤੇਰਾ ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਹ ਲਵਾਂਗੇ, ਤੈਨੂੰ ਸਲਾਂਗਾਂ ਤੇ ਸੁੱਟ ਕੇ ਸਾਹ ਲਵਾਂਗੇ। ਇਹ ਤਾਂ ਭਾਨੇ ਕੁੱਤੇ।
ਹਾਲੇਲੂਇਆ। ਸੋ ਮੈਂ ਭਾਨੇ ਸਿੱਧੂ ਨੂੰ ਇੱਕ ਗੱਲ ਬੋਲ ਦੇਣਾ ਚਾਹੁੰਦਾ ਕਿ ਅੱਜ ਕ੍ਰਿਸਚੀਅਨਿਟੀ ਸਾਰੀ ਜਿਹੜੀ ਆ ਉਹ ਇਕਮੁੱਠ ਹੋ ਚੁੱਕੀ ਆ ਤੇ ਤੇਰੇ ਗਲ ਵਿੱਚ ਪਟਾ ਪਾ ਕੇ ਕੁੱਤੇ ਦੀ ਤਰ੍ਹਾਂ ਤੈਨੂੰ ਘਸੀਟ ਕੇ ਰੋਡ ਉੱਤੇ ਲੈ ਕੇ ਆਵਾਂਗੇ। ਇਹ ਕ੍ਰਿਸਚੀਅਨਿਟੀ ਉਹ ਕ੍ਰਿਸਚੀਅਨਿਟੀ ਆ ਜਿਹੜੀ ਵਰਲਡ ਉੱਤੇ ਰਾਜ ਕਰ ਰਹੀ ਆ ਤੇ ਤੈਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੇਰੀ ਹਿੰਮਤ ਅੱਜ ਜ਼ੀਰੋ ਕਰਕੇ ਇੱਥੇ ਤੇਰਾ ਪੁਤਲਾ ਸਾੜ ਕੇ ਤੇ ਤੈਨੂੰ ਦੱਸਾਂਗੇ ਕਿ ਤੇਰੇ ਪੱਲੇ ਕੱਖ ਨਹੀਂ ਆ। ਹਰ ਵਾਰ ਕ੍ਰਿਸਮਸ ਦੇ ਟਾਈਮ ਦੇ ਉੱਤੇ ਕ੍ਰਿਸਚੀਅਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਆ। ਇਸ ਵਾਰ ਵੀ ਇਹ ਕ੍ਰਿਸਮਸ ਦਾ ਮਾਹੌਲ ਸੀ, ਉਸ ਨੂੰ ਖਰਾਬ ਕਰਨ ਦੇ ਲਈ ਔਰ ਜਿਹੜਾ ਕਰੂਸਡ Amritsar ਦੇ ਵਿੱਚ ਹੋਇਆ ਉਸ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਸਾਰੀਆਂ ਪਲੈਨਿੰਗਾਂ ਕੀਤੀਆਂ ਗਈਆਂ ਨੇ। ਕਰੂਸਡ ਦੇ ਵਿਰੁੱਧ, ankur narula Ministries ਦੇ ਵਿਰੁੱਧ, ਕ੍ਰਿਸਚੀਅਨਿਟੀ ਦੇ ਵਿਰੁੱਧ ਇਹ ਪਲੈਨਿੰਗਾਂ ਕੀਤੀਆਂ ਗਈਆਂ ਨੇ। ਪਰ ਇਹ ਤੁਹਾਡੀਆਂ ਪਲੈਨਿੰਗਾਂ ਜਿਹੜੀਆਂ ਨੇ, ਇਹ ਸਾਰੀਆਂ ਜ਼ੀਰੋ ਕਰਕੇ ਦੱਸਾਂਗੇ, ਕਿਉਂਕਿ ਸਾਡੇ ਨਾਲ ਪੂਰਾ ਯੂਥ ਜੁੜਿਆ ਹੋਇਆ, ਪੂਰੀ ਕ੍ਰਿਸਚੀਅਨਿਟੀ ਜੁੜੀ ਹੋਈ ਆ, ਦੇਸ਼ ਵਿਦੇਸ਼ ਜੁੜੇ ਹੋਏ ਨੇ ਔਰ ਇਹਦੇ ਨਾਲ ਹੋਰ ਵੀ ਜਿੰਨੀਆਂ ਗੁਪਤ ਵਿੱਚ ਏਜੰਸੀਆਂ ਕੰਮ ਕਰ ਰਹੀਆਂ ਨੇ ਜਾਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਅਸੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਸਾਰਿਆਂ ਨੂੰ ਜ਼ੀਰੋ ਕਰਾਂਗੇ ਔਰ ਇਹਨਾਂ ਦੇ ਸਿਰਾਂ 'ਚ ਉਹ ਛਿੱਤਰ ਫੇਰਾਂਗੇ ਜਿਹੜਾ ਕਦੇ ਵੀ ਇਹਨਾਂ ਨੂੰ ਨਾ ਫਿਰਿਆ ਹੋਵੇ। ਹਾਲੇਲੂਇਆ, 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 ਹਾਲੇਲੂਇਆ। ਨਾ ਸਿੱਧੂ ਮੁਰਦਾਬਾਦ, ਨਾ ਸਿੱਧੂ ਮੁਰਦਾਬਾਦ, ਨਾ ਸਿੱਧੂ ਮੁਰਦਾਬਾਦ।
ਜਿਨੇ ਕ੍ਰਿਸਚਨ ਕੌਮ ਦੀਆਂ ਆਂਦਰਾਂ ਨੂੰ ਵਲੂੰਧਰਿਆ ਹੈ, ਉਹਦੇ ਵਾਸਤੇ ਅੱਜ ਉਹਦਾ ਪਿੱਟ ਸਿਆਪਾ ਕਰਨ ਵਾਸਤੇ ankur narula Ministries ਗੁਰਦਾਸਪੁਰ ਇੱਥੇ ਪੂਰੀ masih ਕੌਮ ਉਹਦਾ ਸਿਆਪਾ ਕਰ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਨੇ ਆ ਕਿ ਉਹਨਾਂ ਦੇ ਉੱਤੇ ਨੱਥ ਪਾਈ ਜਾਏ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਅੰਦਰ ਕੀਤਾ ਜਾਏ, ਨਹੀਂ ਤੇ ਜਿਹੜੇ Punjab ਦਾ ਮਾਹੌਲ ਖਰਾਬ ਕਰ ਰਹੇ ਆ ਇਹਨਾਂ ਦੇ ਮੂੰਹ ਬੰਦ ਕੀਤੇ ਜਾਣ, ਕਿਉਂਕਿ ਜਿਹੜਾ ਇਹ ਦਸੰਬਰ ਮਹੀਨਾ ਹੈ ਇਹ masih ਕੌਮ ਦਾ ਪਵਿੱਤਰ ਮਹੀਨਾ ਹੈ। ਇਹ ਜਾਣ ਬੁੱਝ ਕੇ ਇਹ ਕ੍ਰਿਸਚਨ ਕੌਮ ਨੂੰ ਪਰੇਸ਼ਾਨ ਕਰਦੇ ਆ, ਸੋ ਇਹਨਾਂ ਉੱਤੇ ਵੱਧ ਤੋਂ ਵੱਧ ਨੱਥ ਪਾਈ ਜਾਏ। ਸਾਰਿਆਂ ਨੂੰ।
ਭਾਨਾ ਮਰ ਗਿਆ।
ਦਾੜੀ ਵਾਲਾ ਹੈ, ਦਾੜੀ ਵਾਲਾ ਹੈ।
ਛੱਡ ਛੱਡ ਛੱਡ।
ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
जय मसीह की बिना साडे यीशु मसीह की जय। वो जिंदा खुदा है। आज घर बर्बाद हो रहे ਸਾਰੇ।
ਤੇ ਉਹ ਕੰਜਰ ਸਾਨੂੰ ਕੁਛ ਵੀ ਸਾਡੇ masih ਭਾਈਚਾਰੇ ਦੇ ਦੁਆਰਾ ਕਹਿ ਰਿਹਾ ਵਾ, ਉਹਨਾਂ ਦੀ ਆਪਣੀਆਂ ਭੈਣਾਂ ਗਲਤ ਕੰਮ ਡੇਰਿਆਂ ਤੇ ਜਾ ਕੇ ਕਰਦੀਆਂ ਵਾ। ਸਾਡੀ masih ਕੌਮ ਨੂੰ ਇਸ ਤਰ੍ਹਾਂ ਗਲਤ ਉਠਾ ਰਹੀਆਂ, ਫਾਇਦਾ ਉਠਾ ਰਹੀ ਹੈ ਕ੍ਰਿਸਚਨ ਕੌਮ ਦਾ। ਅਸੀਂ ਉਹਦੇ ਨਾਲ ਡਟ ਕੇ ਮੁਕਾਬਲਾ ਕਰਾਂਗੇ। ਪਰਮੇਸ਼ਵਰ ਜਿੰਦਾ ਵਾ ਤੇ ਜਿੰਦਾ ਹੀ ਰਹੇਗਾ, ਉਹ ਸਦਾ ਲਈ ਜਿੰਦਾ ਰਹੇਗਾ। ਮੇਰਾ ਬੱਚਾ ਜਿੰਦਾ ਪਰਮੇਸ਼ਵਰ ਹੈਗਾ ਵਾ। ਉਹ ਕ- ਅੱਜ ਸੱਚ ਦੀਆਂ ਗਵਾਹੀਆਂ ਨੂੰ ਅੱਜ ਸੁਣਿਆ ਵੀ ਆਣ ਕੇ ਚਰਚ ਦੇ ਵਿੱਚ ਘੁੱਟਣੇ ਝੁਕਾਵੇ, ਆਪਣੇ ਸਿਰ ਨੂੰ ਨਵਾ ਕੇ ਵੇਖੇ ਤੇ ਸਹੀ ਕਿੰਨੀਆਂ ਬਰਕਤਾਂ ਦਿੰਦਾ ਵਾ।
ਭਾਨਾ ਸਿੱਧੂ ਨੂੰ ਪੈਸੇ ਚਾਹੀਦੇ ਨੇ, ਪੰਜੀਆਂ ਕਿੱਲਿਆਂ ਨਾਲ ਰੱਜ ਨਹੀਂ ਹੋਇਆ।
ਇਹ ਆਪਣੀਆਂ
ਭਾਨੇ ਸਿੱਧੂ ਨੂੰ ਕਹਾ ਤੈਨੂੰ ਨੋਟ ਗਿਣ ਕੇ ਦਈਏ ਇੱਥੇ, ਤੇਰਾ ਪੈਸੇ ਨਾਲ ਰੱਜ ਨਹੀਂ ਹੋਣਾ। ਤੈਨੂੰ ਵੇਖੀ ਛਿੱਤਰਾਂ ਦਾ ਹਾਰ ਪਾਉਂਦੇ। ਤੂੰ ਕੱਲੇ ਕੱਲੇ ਨਾਲ ਵੇਖ, ਬਰਾਬਰ ਤੇ ਖਲੋ ਸਾਡੇ ਨਾਲ। ਭਾਨਾ ਸਿੱਧੂ ਬਰਾਬਰ ਤੇ ਬਹਿ ਕੇ ਗੱਲ ਕਰ, ਤੇਰੇ ਨਾਲ ਆਪਾਂ ਗੱਲ ਕਰਾਂਗੇ। ਇਹ ਅਸੀਂ masih ਭਾਈਚਾਰਾ ਵਾ, ਅਸੀਂ ਉਹ ਪਰਮੇਸ਼ਵਰ ਤੇ ਖਰੀਦੇ ਹੋਏ ਆ ਜਿਹੜਾ ਤੇਰੇ ਵਾਂਗੂ ਲਾਲਚ ਨਹੀਂ ਕੀਤਾ।
ਆਸਮਾਨ ਪਰ ਯਹਾਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਨੇ, ਭਰਾਵਾਂ ਨੂੰ, ਪ੍ਰਧਾਨਾਂ ਨੂੰ, ਸਾਡੀਆਂ ਭੈਣਾਂ ਨੂੰ। ਮੈਂ ਰੋਹਿਤ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਯੂਥ ਪ੍ਰਧਾਨ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਭਾਨਾ ਸਿੱਧੂ ਆ, ਇਹਦਾ ਬਹਾਨਾ ਬਣ ਜਾਣਾ ਬੜੀ ਜਲਦੀ।
ਬਹਾਨਾ ਤਾਂ ਬਣਦਾ, ਇਹ ਕ੍ਰਿਸਚਨਾਂ ਦੇ ਖਿਲਾਫ ਹੋ ਰਿਹਾ। ਇਹ ਫੇਮ ਭਾਲਣ ਡਿਆ, ਇਹਨੂੰ ਇਦਾਂ ਫੇਮ ਨਹੀਂ ਮਿਲਣਾ, ਇਹਨੂੰ ਇੱਕ ਪਰਸੈਂਟ ਫੇਮ ਨਹੀਂ ਮਿਲਣਾ। ਇਹ ਜੋ ਚੋਣ ਕਹਿ ਰਿਹਾ ਨਾ ਕਿ ਮੈਂ ਧਰਮ ਪਰਿਵਰਤਨ, ਸਰਕਾਰਾਂ ਤੁਹਾਡੀਆਂ, ਪ੍ਰਸ਼ਾਸਨ ਤੁਹਾਡੇ, ਬੰਦੇ ਤੁਹਾਡੇ, ਤੁਸੀਂ ਅੱਜ ਤੱਕ ਇੱਕ ਵੀ ਧਰਮ ਪਰਿਵਰਤਨ ਦਾ ਕੇਸ ਸਾਬਤ ਨਹੀਂ ਕਰ ਪਾਏ। ਉਹ ਤੁਹਾਨੂੰ ਲਾਲਚ ਨਾਲ ਮਰ ਜਾਣਾ ਚਾਹੀਦਾ ਵਾ। ਇਹੋ ਜਿਹਾ ਫੇਮ ਭਾਲਣ ਡਏ ਤੁਸੀਂ ਕ੍ਰਿਸਚਨਾਂ ਕੋ। ਤੁਹਾਨੂੰ ਇੱਕ ਪਰਸੈਂਟ ਫੇਮ ਨਹੀਂ ਜੇ ਮਿਲਣਾ, ਤੇਰੇ ਤੇ ਪਰਚਾ ਕਰਾਉਣਾ ਹੀ ਹੋ, ਹਰ ਜ਼ਿਲ੍ਹੇ ਤੋਂ ਕਰਾਉਣਾ ਹੀ ਹੋ। ਜੇ ਤੂੰ ਸੋਚਣ ਡਿਆ ਵਾ ਕਿ ਕ੍ਰਿਸਚਨਾਂ ਨੂੰ ਇੱਦਾਂ ਦਬਾ ਲੂੰਗਾ, ਇਹ ਤੇਰਾ ਭੁਲੇਖਾ ਹੀ ਹੋ, ਵਹਿਮ ਹੀ ਹੋ। ਉਹ ਮਨਾਸ ਨੂੰ ਮੈਂ ਕਹਿਣਾ ਚਾਹੁੰਦਾ, ਤੇਰੀ ਕਲੀਨ ਸ਼ੇਵ ਕਰਕੇ ਤੈਨੂੰ ਘਰ ਬਿਠਾ ਦਾਂਗੇ, ਬਾਂਦਰ ਦੇ ਬੱਚਿਆ। ਸਾਰਿਆਂ ਨੂੰ ਜੈ ਮਸੀਹ ਦੀ, ਹਾਲੇਲੂਇਆ।
ankur narula ministry ਦੇ ਖਿਲਾਫ ਬੋਲਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ankur narula ministry ਦੇ ਖਿਲਾਫ ਬੋਲਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀ ਏਕਾ ਜਿੰਦਾਬਾਦ, ਸੀ ਏਕਾ ਜਿੰਦਾਬਾਦ, ਸੀ ਏਕਾ ਜਿੰਦਾਬਾਦ।
ankur narula ministry ਜਿੰਦਾਬਾਦ, ਜਿੰਦਾਬਾਦ। ਜੋ ਹਮ ਸੈੱਟ ਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮ ਸੈੱਟ ਕਰਾਏਗਾ, ਚੂਰ ਚੂਰ ਹੋ ਜਾਏਗਾ। ਹਾਲੇਲੂਇਆ।